ਦੁਨੀਆ ਦੇ ਜਿਹੜੇ ਵੱਡੇ ਇਨਕਲਾਬ ਹੋਏ ਨੇ, ਉਹਨਾਂ 'ਚ ਸਭ ਤੋਂ ਵੱਡਾ ਇਨਕਲਾਬ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੁਰੂ ਹੋਇਆ। ਅਸੀਂ ਉਹ ਇਨਕਲਾਬ ਦੇ ਪਾਂਧੀ ਹਾਂ, ਅਸੀਂ ਉਸ ਰਸਤੇ ਤੇ ਚੱਲ ਰਹੇ ਹਾਂ। ਉਸ ਰਸਤੇ ਤੇ ਚੱਲਦਿਆਂ ਹੀ ਸਾਨੂੰ ਅੱਜ ਬਾਹਮਣ ਦੇ ਕਿਲੇ ਦੀ ਨਿਸ਼ਾਨਦੇਹੀ ਹੁੰਦੀ ਆ। ਅਸੀਂ ਉੱਥੇ ਉਸ ਨਿਸ਼ਾਨਦੇਹੀ ਜੇ ਨਾ ਹੁੰਦੀ ਸਾਨੂੰ, ਭਾਵੇਂ ਰਾਜ ਸਥਾਪਿਤ ਹੋਈ ਜਾਂਦੇ, ਟੁੱਟਦੇ ਨੇ, ਬਣਦੇ ਨੇ, ਡਿੱਗਦੇ ਨੇ, ਸਿੰਘਾਸਣ ਵਿਕਦੇ ਨੇ। ਉਹ ਪਿਆ ਸਿੰਘਾਸਣ ਉੱਥੇ ਬ੍ਰਿਟਿਸ਼ ਮਿਊਜ਼ੀਅਮ ਦੇ ਵਿੱਚ ਸਾਡਾ। ਸਾਡਾ ਤਾਂ ਰਾਜਾ ਵੀ ਉੱਥੇ ਉਹਨਾਂ ਨੇ ਦੱਬਿਆ ਹੋਇਆ, ਆਖਰੀ ਰਾਜਾ। ਸੋ ਇਹ ਐਦਾਂ ਹੀ ਹੁੰਦਾ ਫਿਰ। ਕਿਉਂ? ਕਿਉਂਕਿ ਨਿਸ਼ਾਨਦੇਹੀ ਨਹੀਂ ਹੈਗੀ। ਨਿਸ਼ਾਨਦੇਹੀ ਹੋ ਗਈ ਕਿਲੇ ਦੀ, ਕਿਲਾ ਅਸੀਂ ਦਿਖ ਗਿਆ ਹੁਣ ਸਾਨੂੰ ਬਾਹਮਣ ਦਾ, ਹੁਣ ਇਹ ਬਾਹਮਣ ਦਾ ਕਿਲਾ ਢਾਉਣਾ ਅਸੀਂ। ਸੋ ਜੇ ਔਰੰਗਜ਼ੇਬ ਵਰਗਿਆਂ ਨੂੰ ਦਲੀਲ ਤੇ ਸ਼ਬਦ ਦੇ ਨਾਲ ਹਰਾਇਆ ਗੁਰੂ ਸਾਹਿਬ ਨੇ, ਬਾਹਮਣ ਨੂੰ ਵੀ ਹਰਾ ਸਕਦੇ ਸਨ। ਤੇ ਉਹਨਾਂ ਵੱਲੋਂ ਕੀਤੇ ਮਹਾਨ ਕਾਰਜਾਂ ਦੇ ਬਾਵਜੂਦ ਅੱਜ ਸਾਡੇ ਅਵੇਸਲੇਪਣ ਕਰਕੇ, ਸਾਡੇ ਅਵੇਸਲੇਪਣ ਕਰਕੇ ਇਹ ਸਾਡੀਆਂ ਸ਼ਹਾਦਤਾਂ ਨੂੰ, ਸਾਡੇ ਗੁਰੂ ਸਾਹਿਬਾਨ ਨੂੰ ਹਿੰਦ ਦੀ ਚਾਦਰ ਕਹਿਣ ਲੱਗ ਪਏ ਨੇ। ਸਾਡੇ ਵਿਰੋਧੀ ਨੇ, ਸਾਨੂੰ ਕੁੱਟ ਰਹੇ ਨੇ, ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਕਰਕੇ ਇਹ ਕੰਮ ਸਾਡੇ ਜ਼ਿੰਮੇ ਆ ਹੁਣ। ਤੇ ਅਸੀਂ ਅਗਲੀਆਂ ਕਈ ਸਦੀਆਂ ਤੱਕ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਦੇ ਲਈ ਅਸੀਂ ਇਹ ਸਾਡੇ ਜ਼ਿੰਮੇ ਆ ਇਹ ਕੰਮ। ਅਸੀਂ ਬਾਹਮਣ ਨੂੰ ਖਤਮ ਕਰਨਾ, ਬਾਹਮਣ ਦੇ ਕਿਲੇ ਨੂੰ ਖਤਮ ਕਰਨਾ, ਢਾਉਣਾ ਤੇ ਖਾਲਿਸਤਾਨ ਨੂੰ ਆਜ਼ਾਦ ਕਰਾਉਣਾ, ਹਲੇਮੀ ਰਾਜ ਦੀ ਸਥਾਪਨਾ ਕਰਨੀ ਆ, ਸਰਬੱਤ ਦੇ ਭਲੇ ਦਾ ਰਾਜ ਕਰਨਾ ਅਸੀਂ।